ਬਾਈ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜਗਜੀਤ ਵੀਰੇ ਨੂੰ ਤੇ firottiye ਦੀ ਸਾਰੀ ਟੀਮ ਨੂੰ। ਸੋ ਹੁਣੇ ਅਸੀਂ ਤਿੰਨ ਐਪੀਸੋਡ ਦੇਖੇ ਤੇ ਬਾਈ ਸੱਚੀ ਜੈਨੂਅਨਲੀ ਇੱਕ ਬਾਈ ਹੋਰਾਂ ਦੀ ਸਾਰੀ ਟੀਮ ਦੀ ਇਹ ਸਿਫਤ ਹੈ ਕਿ ਇਹਨਾਂ ਨੇ ਸਭ ਤੋਂ ਪਹਿਲਾਂ ਇਹ ਕਿਹਾ ਕਿ ਤੁਸੀਂ ਆਪਣੇ ਆਪਣੇ ਜੈਨੂਅਨ ਰਿਵਿਊ ਜ਼ਰੂਰ ਦਿਓ ਜੀ। ਸੋ ਇਹ ਵੀ ਪੁੱਛਣਾ ਇੱਕ ਬੜੀ ਵੱਡੀ ਗੱਲ ਹੁੰਦੀ ਹੈ, ਨਹੀਂ ਤਾਂ ਸਾਰੇ ਇਹ ਚਾਹੁੰਦੇ ਨੇ ਕਿ ਅਸੀਂ ਹੁਣ ਇਹ ਚੀਜ਼ ਬਣਾ ਲਈ ਤੇ ਹੁਣ ਇਹਦੀ ਪ੍ਰਸ਼ੰਸਾ ਹੀ ਹੋਵੇ। ਸੋ ਬਹੁਤ ਵਧੀਆ ਲੱਗਿਆ ਬਾਈ। ਸੋ ਜੈਨੂਅਨਲੀ ਅਸੀਂ ਆਹ ਪਹਿਲੀ ਵਾਰੀ ਹੁਣ ਆਪਾਂ ਡਿਸਕਸ ਕਰ ਰਹੇ ਹਾਂ ਤੇ ਤਿੰਨ ਐਪੀਸੋਡ ਦੇਖੇ ਨੇ, ਹੁਣ ਜ਼ਰੂਰ ਦੇਖਾਂਗੇ। ਸਸਪੈਂਸ ਪੂਰਾ ਬਣ ਗਿਆ, ਸਟੋਰੀ ਦੇ ਵਿੱਚ ਪੂਰੇ ਖੁੱਬੇ ਹੋਏ ਸੀ ਐਂਡ ਆਲਵੇਜ਼ ਬਹੁਤ ਵਧੀਆ ਲੱਗਦਾ ਬਾਈ ਨੂੰ ਮਿਲ ਕੇ, ਬਾਈ ਨਾਲ ਕੰਮ ਕਰਕੇ। ਤੇ ਸਾਡੇ ਆਲਮੋਸਟ ਮੇਰੇ ਸਾਰੇ ਗਾਣੇ ਵੀਰੇ ਹੋਰਾਂ ਨੇ ਐਡਿਟ ਕੀਤੇ ਆ ਤੇ ਇੰਨੇ ਇੰਨੀ ਸੋਹਣੀ ਐਕਟਿੰਗ ਕੀਤੀ, ਇੰਨੀ ਇਹਨਾਂ ਨੇ ਸੋਹਣੀ ਪਹਿਲਾ ਪ੍ਰੋਜੈਕਟ, ਪਹਿਲਾ ਪਹਿਲੀ web series, so really appreciate ਬਾਈ। ਪਰਮਾਤਮਾ ਇਦਾਂ ਹੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਾਰਿਆਂ ਨੂੰ ਰਿਕੁਐਸਟ ਕਰਦੇ ਆ, firottiye ਜ਼ਰੂਰ ਦੇਖਿਓ ਪੰਜੇ ਐਪੀਸੋਡ, ਆਪਣੇ ਆਪਣੇ ਰਿਵਿਊ ਜ਼ਰੂਰ ਦਿਓ। ਚੜ੍ਹਦੀ ਕਲਾ ਸਾਰੀ ਟੀਮ ਨੂੰ ਜੀ, ਬੈਸਟ ਵਿਸ਼ੇਸ।